ਸਵਾਗਤ ਹੈ ਦੋਸਤੋ ਮੇਰੇ YouTube channel ਕਾਕਾ ਰਮਾਣਾ ਤੇ। ਦੋਸਤੋ, ਅੱਜ ਆਪਾਂ ਇੱਕ ਚੀਜ਼ ਬਣਾ ਰਹੇ ਹਾਂ, ਹੋਮਮੇਡ ਰੈਸਿਪੀ ਬਣਾ ਰਹੇ ਹਾਂ, ਉਹ ਚੀਜ਼ ਦਿਖਾ ਰਿਹਾ ਮੈਂ ਤੁਹਾਨੂੰ। ਇਹ ਡੀਟੌਕਸ ਪਾਣੀ ਹੈ, ਡੀਟੌਕਸ ਪਾਣੀ ਤਿਆਰ ਕਰਾ ਰਹੇ ਹਾਂ ਤਾਂ ਕਿ ਜੋ ਵੀ ਆਪਣੇ ਗੁੱਡ ਬੈਕਟੀਰੀਆਸ ਆਪਾਂ ਨੂੰ ਮਿਲ ਸਕੇ ਪਾਣੀ ਦੇ ਵਿੱਚੋਂ, ਵਧੀਆ ਤੱਤ ਮਿਲ ਸਕਣ ਹੋਰ ਵੀ। ਤੇ ਇਹਦੇ ਲਈ ਦੋਸਤੋ, ਇਹਦੇ ਵਿੱਚ ਮੈਂ ਇੱਕ ਤਾਂ ਪਾਇਆ ਨਿੰਬੂ ਤੇ ਚੁਕੰਦਰ ਪਾਈ ਹੈ, ਉਸ ਤੋਂ ਪੁਦੀਨੇ ਦੇ ਪੱਤੇ ਪਾਏ ਨੇ, ਖੀਰਾ ਪਾਇਆ ਤੇ ਅਦਰਕ ਪਾਇਆ। ਤੇ ਇਹਦਾ ਰੰਗ ਦੇਖੋ ਤੁਸੀਂ, ਬਿਲਕੁਲ ਚੇਂਜ ਹੋ ਚੁੱਕਿਆ ਜੀ, ਚੁਕੰਦਰ ਕਰਕੇ ਰੰਗ ਆ ਚੁੱਕਿਆ ਇਹਦਾ। ਤੇ ਤਕਰੀਬਨ ਇਹਨੂੰ ਆਪਾਂ 12 ਤੋਂ 15 ਘੰਟੇ ਰੱਖਾਂਗੇ, ਉਸ ਤੋਂ ਬਾਅਦ ਇਹਨੂੰ ਆਪਾਂ ਯੂਜ਼ ਕਰਾਂਗੇ। ਤੇ ਇਹਨੂੰ ਹੌਲੀ ਹੌਲੀ ਕਰਕੇ ਪੀਣਾ ਹੁੰਦਾ ਵਾ, ਕਿ ਇੱਕੋ ਵਾਰ 'ਚ ਨਹੀਂ ਆਪਾਂ ਪੀ ਸਕਦੇ। ਤਕਰੀਬਨ ਲੀਟਰ ਕੁ ਦਾ ਹੀ ਕੈਨ ਹੈ ਇਹ, ਲੀਟਰ ਕੁ ਹੈਗਾ ਗਾ, ਇਹਨੂੰ ਆਪਾਂ ਪੀਣਾ ਗਾ। ਤੇ ਇਹਦੇ ਨਾਲ ਕੀ ਆ, ਆਪਣੀ ਬਾਡੀ ਵਧੀਆ ਹੋ ਜੂਗੀ ਤੇ ਆਪਣਾ ਜੋ ਵੀ ਬਾਡੀ ਦੇ ਵਿੱਚ ਕੋਈ ਖਾਦ ਪਦਾਰਥ ਨੇ, ਜਿਵੇਂ ਬੇਕਾਰ ਜਿਹੇ ਪਦਾਰਥ ਨੇ ਜਿਨ੍ਹਾਂ ਨੂੰ ਆਪਾਂ ਡੀਟੌਕਸ ਕਰਨਾ ਚਾਹੁੰਦੇ ਆ, ਉਹ ਨਿਕਲ ਜਾਣਗੇ ਜੀ। ਸੋ ਦੋਸਤੋ, ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you very much ਜੀ।